ਸੀ ਬੋਲੀ ਗੁਰਪਾਲ ਸਿੰਘ ਈਕਾ ਨ ਕਿੰਨੇ ਦਿਨ ਹੋ ਚੰਨੇ ਲੱਗ ਗਏ ਆਜ 17 ਦਿਨ ਹੋ ਗਏ ਉਹਨਾਂ ਤੇ ਮਾਇਰੇ ਝੋਨੇ ਦਾ ਮੋਚ ਵੀ ਮੰਨੇ ਚਲੋ ਵੀ 16.8 ਮੈਂ ਚੈੱਕ ਕਰਾ ਲਿਆ ਤੇ ਕੋਈ ਸੈਲਰ ਵਾਲਾ ਹੱਥ ਨਹੀਂ ਬਹੁਤ ਸੈਲਰ ਵਾਲਾ ਕਹਿੰਦਾ ਵੀ ਕਾਰਡ ਦੇ ਤਾਂ ਝੋਲਾ ਝੋਨਾ ਤੋਦੂਗਾ ਜੀ ਤੱਕਾ ਹੋ ਰੱਖਿਆ ਤੱਕਾ ਹੋਈ ਜਾਂਦਾ ਸ਼ਰੇਆਮ ਜੀਮਿੰਦਾਰ ਨਾ ਜੀ ਆ ਮੇਰੇ ਨਾਲ ਲਿਆ ਬਜ਼ੁਰਗ ਬੈਠੇ ਇਹਨਾਂ ਨੂੰ ਵੀ 17 ਦਿਨ ਹੋ ਗਏ ਸਾਡੀ ਕੋਈ ਸੁਣਾਈ ਨਹੀਂ ਮੰਡੀ ਦੇ ਵਿੱਚ ਨਾ ਇੱਥੇ ਕੋਈ ਲੈਟਰਿੰਗਾ ਨਾ ਕੋਈ ਬਾਥਰੂਮ ਨਾ ਕੋਈ ਇੱਥੇ ਪਾਣੀ ਦੀ ਸੁਵਿਧਾ ਗਈ ਪਾਣੀ ਵੀ ਉਹ ਟੈਂਕਾਂ ਗਾ ਖਾਰਾ ਗਾ ਉਹ ਤਾਂ ਝਾੜ ਕਿੰਨਾ ਜੀ ਆ ਗੱਲ ਕਰੀਏ ਝਾੜ ਦੀ ਝਾੜ ਦਾ ਮੰਨ ਗਏ ਹਾਂਜੀ ਕਿਲੇ ਦਾ ਸਾਡਾ ਮੰਨ ਚਲੋ ਜਿਹੜੇ ਹਿਸਾਬ ਨਾਲ 17 ਦਿਨੋਂ ਦੇ ਹਾਲਾਤ ਆਈ 10 10 ਮਣ ਚੱਕ ਘਟ ਗਿਆ ਇਹ 10 ਪੇਥੇ ਜੀ ਮੰਡੀ ਚ ਵੇਚਦਾ ਨਹੀਂ ਮਤਲਬ ਆਪਾਂ ਜਦੋਂ ਝੋਨਾ ਵੱਢਿਆ ਝੋਨਾ ਵੱਢਿਆ ਜੀ ਉਹਦੇ ਨਾਲ ਵੀ ਘਟਿਆ ਜੀ ਗਰਮੀ ਕਾਰਨ ਘਟਿਆ ਜੀ ਮੀਂਹ ਨਹੀਂ ਪੈ ਰਿਆ ਜਿਹੜਾ ਹੁਣ ਜੋ 12 26 ਆਈ 26 ਨੂੰ ਸਰਕਾਰ ਨਾਕ ਮਾਰ ਰਹੀ ਹੈਗੀ ਪਹਿਲਾਂ ਭਗਵਾਨ ਜਤਵਾਰ ਨੇ ਐਲਾਨ ਕਰਤਾ ਜੀ ਮੈਂ ਚਲਾਉਣਾ ਗਾ ਚੱਕੂਏ 26 26 ਨੂੰ ਚਾਗਦੇ ਨਹੀਂਗੇ ਜਿੰਨੇ ਵੀ ਸਾਰੇ ਜ਼ਿਮੀਦਾਰਾਕਾਰ ਦੇ ਝੋਨਾ ਦੇ ਰਹੇ ਆ ਜੀ ਉਹ ਕਾਰ ਦੇ ਕਾਰ ਕਾਰ ਕਟਾਉਣੇ ਆਗੇ ਉਹ ਇਹਨਾਂ ਨੂੰ ਸਾਨੂੰ ਪੰਜ ਪੰਜ ਸ਼ੀਸ਼ੀ ਮਾਂ ਦਾ ਘਾਟਾ ਪੈ ਰਿਹਾ ਜੀ ਤੁਹਾਨੂੰ ਕਿੰਨੇ ਦਿਨ ਹੋ ਗਏ ਮੰਡੀ ਚ ਬਿੜਨਾ 17 ਦਿਨ ਹੋ ਗਈ ਕਣਕ ਕਿੰਨੀ ਕਿ ਲੇਟ ਹੋ ਜੂ ਜੀ ਅਕਾਂਕ ਹੁਣ ਵੈਸੇ ਵਿੱਚ ਜੀ ਵੀ ਜੀ ਨਹੀਂ ਗਈ ਜੀ 20 ਦਿਨ ਲੇਟ ਆ ਜੀ ਅੱਗੇ ਨਾਲ ਖੇਤੀ ਸਾਹਮਣੇ ਕੱਲੇ ਹੀ ਹੋ ਮੰਡੀ ਚ ਵੀ ਰਹਿਣੋ ਜਾਂ ਫਿਰ ਖੇਤ ਜਾਣੋ ਇਹਦਾ ਨਾ ਖੇਤੀ ਸਾਹਮਣੇ ਕੱਲੇ ਹੀ ਆ ਜੀ ਮੰਡੀ ਚ ਹੀ ਰਹਿਣਾ ਮੈਂ ਘਰੇ ਮੈਨੂੰ 17 ਦਿਨ ਹੋ ਗਏ 17 ਦਾ ਜੋ ਮੈਂ ਦੋ ਵਾਰੀ ਗਿਆਗਾ ਮਾਦਰਾ ਜੋ ਨੇਕੋਲ ਬੈਠੇ ਛੋਨੇ ਕੋਲੀ ਬੈਠੇ ਹਾਂ ਜੋ ਹਾਂਜੀ ਦੂਰ ਦੂਰ ਦੇ ਬੈਠੇ ਸਾਰੇ ਮੇਰਾ ਨਾਮ ਤਾਂ ਬਲੌਰ ਸਿੰਘ ਹੈ ਜੀ ਭਾਜੀ ਕਿੰਨੇ ਦਿਨ ਹੋ ਗਏ ਇਸ ਮੁੰਡੇ ਚ ਬੈਠੇ ਹੋ ਕੋਈ ਸਮੱਸਿਆ ਮੰਡੀ ਚ ਜੀ ਸਨ ਪੰਜ ਦਿਨ ਹੋ ਗਿਆ ਹੂੰ ਕਿਹੜਾ ਪਿੰਡ ਹੈ ਭਾਜੀ ਪਿੰਡ ਜੱਸੀਪਾਉ ਵਾਲਾ ਜੱਸੀਪਾਉ ਵਾਲਾ ਇਹ ਜੀ ਤੇ ਕੀ ਕਾਰਨ ਝੋਨਾ ਚੱਕਿਆ ਨਜ਼ਰ ਆ ਨਮੀ ਨਹੀਂ ਪੂਰੀ ਆ ਰਹੀ ਮੋਇਸਚਰ ਪੂਰਾ ਨਹੀਂ ਆ ਰਿਹਾ ਇਹ ਕੀ ਦਿੱਕਤ ਹੈ ਜੀ ਮਕਤਰਾਲਾ ਤਾਂ ਆਇਆ ਹੀ ਨਹੀਂ ਜਿਹੇ ਲਾਇਆ ਹੀ ਨਹੀਂ ਮਕਤਰਾ ਸਾਡਾ ਖਰੀਾਰ ਛੱਡਿਆ ਹੂੰ ਇੱਕ ਉਹ ਢੇਰੀ ਜਰ ਗੁਰਸੀ ਮੇਰੀ ਤੇਰੀ ਪਹਿਲਾਂ ਆਇਆ ਮਾਲ ਇਕੱਠਾ ਹੀ ਸੀ ਅੱਛਾ ਜੀ ਉਹ ਢੇਰੀ ਇੱਕ ਤਲ ਗਈ ਉਹ ਕਹਿੰਦੇ ਵੀ ਇਹ ਉਹ ਤਾਂ ਕੱਲ ਹੀ ਉਹਨੇ ਕਹਿਤਾ ਸੀ ਭਰ ਦੇ ਅੱਛਾ ਜੀ ਪਰ ਅੱਜ ਦੇ ਬਾਰੇ ਹਜੇ ਨਾ ਤਾਂ ਮਕਤਰਾ ਆਇਆ ਤਿੰਨ ਆ ਹੀ ਭਰੀਆ ਨਾ ਕੋ ਕੁ ਕੁ ਕੁਝ ਵੀ ਨਹੀਂ ਕਰਿਆ ਇਸ ਬਾਰੇ ਪੰਜ ਦਿਨ ਹੋ ਗਏ ਨਮੀ ਵੀ ਚੈੱਕ ਨਹੀਂ ਹੋਈ ਹੂੰ ਹੂੰ ਮੇਰੇ ਦੀ ਤਾਂ ਹੋਈ ਨਹੀਂ ਦੂਜਿਆਂ ਦਾ ਆਪਾਂ ਕਹਿ ਨਹੀਂ ਸਕਦੇ ਜਿਹੜਾ ਝਾੜ ਇਸ ਵਾਰ ਕਹ ਰਿਹਾ ਕਾਫੀ ਘਟਿਆ ਤੁਹਾਨੂੰ ਵੀ ਲੱਗੇ ਜਿਹੜੀ ਪਹਿਲਾਂ ਢੇਰੀ ਵਿਕੀ ਆ ਵੀ ਉਹਦੇ ਚ ਘਟਿਆ ਝਾੜ ਹਾਂ ਘਟਿਆ ਜੀ ਇੰਨਾ ਕੁ ਏਕੜ ਮਗਰ ਇਸ ਤੀਕਣੇ ਮੇਰੇ ਖੇਤ ਦੇ ਵਿੱਚ ਤਾਂ 2 ਪੁਆਇੰਟ ਵਾਲਾ ਏਕੜ ਮਗਰ ਪੈਂਦਾ ਘੜਦਾ ਜੀ 2 ਪੁਆਇੰਟ ਹਾਂ ਏਕੜ ਮਗਰ ਏਕੜ ਮਗਰ ਕਾਰਨ ਹਾਂ ਜੀ ਕਾਰਨ ਕਾਰਨ ਤਾਂ ਜੀ ਕੀ ਕਹਿ ਸਕਦੇ ਆ ਕਈ ਵਾਰੀ ਰੇ ਵੀ ਘਟ ਵੱਧ ਹੋ ਸਕਦੀ ਹੈ ਹੈ ਕਾਪੀ ਵਰਖਾ ਬਾਰ-ਬਾਰਸ਼ ਤੇ ਵੀ ਨਰਪਰ ਹੋ ਜਾਂਦਾ ਗੱਲ ਐ ਵੀ ਹੋ ਜਾਂਦਾ ਕਈ ਵਾਰ ਡਿੱਗ ਡੁਗ ਪੈਂਦਾ ਚੋਨਾ ਇਹ ਕਾਰਨ ਵੀ ਹੋ ਜਾਂਦਾ ਕਾਰਨ ਤਾਂ ਬਾਹਲੇ ਹੋ ਜਾਂਦੇ ਕਣਕ ਦੀ ਵਿਝਾਈ ਕਿੰਨੀ ਕਲੀਟ ਹੋ ਰਹੀ ਦੀ ਗੱਲ ਕਰੀਏ ਅਸੀਂ ਕਣਕ ਤਾਂ ਜੀ ਹੁਣ ਇਹ ਆ ਵੇਖ ਲਓ 11ਵਾਂ ਮਹੀਨਾ ਜਾਣ ਵਾਲਾ ਹੀ ਐ 11ਵੇਂ ਮਹੀਨੇ ਦੇ ਵਿੱਚ ਵਿੱਚ ਹੋਣੀ ਚਾਹੀਦੀ ਸੀ ਤੇ ਹੁਣ ਦੇਖ ਲਓ ਵੀ ਕਾਇ ਤਰੀਕ ਹੋ ਗਈ ਅੱਜ 20 ਹਾਂ ਜੀ ਹਾਂ ਦੱਸ ਦਿਨਾ ਚ ਕਿ ਕਿਵੇਂ ਕਣਕ ਵੇਚ ਜੂਗੀ ਹਜੇ ਤਾਂ ਝੋਨਾ ਆਈ ਜਾਂਦਾ ਆਹ ਟਰਾਲੀਆਂ ਲਹੀ ਜਾਂਦੀਆਂ ਨੇ ਮੰਡੀ ਚ ਇਹਦਾ ਦੌਣੀਆਂ ਦੀ ਹੋਈ ਆ ਹਾਂ ਲੱਗਦਾ ਨਹੀਂ ਵੀ ਆਪਾਂ ਨੂੰ ਅਗਰ ਬਾਕੀ ਫਸਲਾਂ ਦਾ ਐਮਐਸਪੀ ਮਿਲੇ ਖਰੀਦ ਦੀ ਗਰੰਟੀ ਹੋਵੇ ਆਪਾਂ ਝੋਨੇ ਦਾ ਰਾਹ ਛੱਡ ਸਕਦੇ ਹਾਂ ਫਿਰ ਕਿਵੇਂ ਝੋਨੇ ਦਾ ਰਾਹ ਕਿਵੇਂ ਛੱਡਿਆ ਜੇ ਜੇ ਜੋ ਝੋਨੇ ਤੋਂ ਬਗੈਰ ਤਾਂ ਫਸਲ ਹੀ ਹੋਰ ਹੁੰਦੀ ਨਹੀਂ ਹੁਣੇ ਅਟਕੀ ਨਾ ਤਾਂ ਨਰਮਾ ਤੇ ਨਾ ਹੀ ਸਰਮ ਹੁੰਦੀ ਆ ਦੂਜੀ ਆਪਾਂ ਸੋਨੀ ਵਾਲੇ ਪਾਸੇ ਆੜੀ ਵਾਲੇ ਪਾਸੇ ਜੇ ਕਿ ਸਰੋਂ ਵੀ ਨਹੀਂ ਹੁੰਦੀ ਤੇ ਸੋਨੀ ਵਾਲੇ ਪਾਸੇ ਜੇ ਝੋਨਾ ਨਹੀਂ ਲਾਉਂਦੇ ਨਰਮਾ ਨਹੀਂ ਹੁੰਦਾ ਕਿ ਅਰਗੇ ਕੀ ਕਾਰਨ ਤੁਸੀਂ ਦੱਸੋ ਇੰਨਾ ਦਿਨਾਂ ਚ ਜਦੋਂ ਮੰਡੀਆਂ ਚ ਇੰਨਾ ਤੰਗ ਪਰੇਸ਼ਾਨ ਹੁੰਦੇ ਆ ਵੀ ਇਹਦਾ ਕਾਰਨ ਉਹ ਲੱਗਦਾ ਨਹੀਂ ਵੀ ਆਪਾਂ ਅੱਕ ਕੇ ਦੂਜੀ ਪਾਸੇ ਚਲੇ ਜਾਵਾਂਗੇ ਮਹਿਸੂਸ ਹੁੰਦੀ ਹੈ ਜੀ ਗੱਲ ਇਹਦਾ ਮੈਂ ਤਾਂ ਆਹ ਸਾਹਬ ਅੱਕੇ ਮੱਛੇ ਸਾਹ ਬੈਠੇ ਆ ਇਹ じゃ ਕੋਈ ਬੰਦਾ ਨਹੀਂ ਵੀ ਜਿਹੜਾ ਖੁਸ਼ ਆ ਮੁੰਡਾ ਹੁਣੇ ਆ ਇਹ ਬਦਲ ਨੂੰ ਫਿਰਦਾ ਅਸਾਂ ਤੇ ਲੋਏ ਨੂੰ ਕੀ ਸਭ ਕੀ ਨਾਮ ਹੈ ਤੁਹਾਡਾ ਤੇ ਹੁਣ ਤੱਕ ਕਿੰਨੇ ਅੰਬ ਚੁੰਨੇ ਹੋ ਚੁੱਕੇ ਨੇ ਕਿੰਨੇ ਅਜੇ ਬਾਕੀ ਨੇ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਤੇ ਆਪਣੇ ਬਸ਼ਿੰਡਾ ਕਮੇਟੀ ਦੇ ਤਹਿਤ ਆਪਣੇ ਇੱਕ ਮੁੱਖ ਯਾਰਡ ਤੇ 14 ਕ੍ਰੀਗ ਦੇ ਅੰਦਰ ਟੋਟਲ 15 ਮੰਡੀਆਂ ਪੈਂਦੀਆਂ ਜਿਹਦੇ ਚ ਕੱਲ ਤੱਕ ਸਾਡੇ ਕੋਲੇ 90000 ਐਮਟੀ ਦੇ 90500 ਐਮਟੀ ਅੰਬ ਆ ਚੁੱਕੀ ਹੈ ਮੰਡੀ ਦੇ ਵਿੱਚ ਤੇ ਉਹਦੇ ਵਿੱਚੋਂ 83800 ਐਮਟੀ ਲਗਭਗ 84000 ਐਮਟੀ ਦੀ ਇਹਦੀ ਬੋਲੀ ਹੁਣ ਤੱਕ ਹੋ ਚੁੱਕੀ ਹੈ ਲਿਫਟਿੰਗ ਕਿੰਨੀ ਕੀਤੀ ਹੈ ਕਰਦੇ ਨੇ ਲਿਫਟਿੰਗ ਇਹਦੇ ਵਿੱਚੋ ਜੀ ਆਪਣੀ 75000 ਐਮਪੀ ਲਿਫਟ ਹੋ ਚੁੱਕਾ ਹੈ ਜੋ ਕਿ 90% ਦੇ ਕਰੀਬ ਹੈ ਆਪਣੀ ਲਿਫਟਿੰਗ ਮੰਤਕ ਹੋ ਚੁੱਕੀ ਹੈ ਪਿਛਲੇ ਸਾਲ ਕਿੰਨਾ ਵਧੇ ਗਏ ਜਾ ਕੇ ਨਰੇ ਜੀ ਪਹਿਲੇ ਸਾਲ ਆਪਣੇ ਕੋਲ ਜੀ 1 ਲੱਖ 70000 ਐਮਪੀ ਦੀ ਆਮਦਾਈ ਸੀਗੀ ਮੰਡੀ ਦੇ ਵਿੱਚ ਟੋਟਲ ਤੇ ਉਹਦੇ ਕੰਪੈਰੀਜ਼ਨ ਹਰ ਤੱਕ ਸਾਡੇ ਕੋਲ 90000 ਐਮਪੀ ਆਈ ਹੈ ਜੋ ਕਿ 85% ਬਣਦੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਹਰ ਕੋ 90% ਦੇ ਕਰੀਬ ਆਮਦ ਜਿਹੜੀ ਆ ਚੁੱਕੀ ਪਿਛਲੇ ਸਾਲ ਦੇ ਤੁਕ ਔਰ ਦਾ ਪਰਸੈਂਟ ਅਪ ਨਹੀਂ ਘਟ ਰਿਹਾ ਕਟੂ ਵੀ ਲਿਖਣਾ ਕਟਣ ਦਾ ਕੀ ਕਾਰਨ ਲੱਗਦਾ ਕੀ ਲੱਗਦਾ ਕਟਣ ਦਾ ਜੀ ਕੁਛ ਤਾਂ ਆਪਣਾ ਬਜਾਨ ਦਾ ਏਰੀਆ ਦਾ ਫਰਕ ਹੈਗਾ ਬਾਸਮਤੀ ਦਾ ਜਿਹੜਾ ਹੈਗਾ ਰਕਬਾ ਵਧਿਆ ਹੈਗਾ ਇਸ ਦੇ ਸਾਧ ਮੁਕਾਬਲੇ ਤੇ ਕੁਛ ਜਿਵੇਂ ਆਪਾਂ ਲੱਗ ਰਿਹਾ ਪਤਾ ਵੀ ਝਾੜ ਦਾ ਫਰਕ ਹੈਗਾ ਕਿੰਨਾ ਕੁ ਝਾੜ ਦੀ ਗੱਲ ਕਰਦੇ ਆ ਵੀ ਦੇਖੋ ਇਹ ਐਗਜੈਕਟ ਡਾਟਾ ਜਿਹਨੂੰ ਕੋ ਹੈਗਾ ਕਿੰਨਾ ਹੈਗਾ ਅਲਵਾ ਤੁਹਾਡੀ ਕਿਸਮ ਨੂੰ ਕਿੰਨੇ ਪ੍ਰਸ਼ੰਗ ਕਹਿੰਦੇ ਕਿੰਨਾ ਘਟਦਾ ਨਹੀਂ ਝਾੜਦਾ ਤਾਂ ਕੋਈ ਜ਼ਿਆਦਾ ਵੀ ਐਗਜੈਕਟ ਡਾਟਾ ਮੈਨੂੰ ਹੈ ਨਹੀਂਗਾ ਇਹਦੇ ਹਾਲਾਂ ਘਟਿਆ ਜ਼ਰੂਰ ਹੈਗਾ ਪਰ ਤੇ ਕੁਛ ਆਪਣੇ ਬਜਾਨ ਦਾ ਫਰਕ ਦੋਨੋਂ ਜਿਹੜੇ ਕੰਬਾਈਨ ਕਰਕੇ ਵੀ ਇਹ ਕੁਝ ਘੱਟ ਰਿਹਾ ਸਾਡੇ ਕੋਲ 10% ਪਿਛਲੇ ਸਾਲਾਂ ਚ ਜਿਹੜੇ ਮੰਡੀਆਂ ਜਲਦੀ ਵੇਚ ਲੀਆਂ ਹੋ ਗਈਆਂ ਜਿਵੇਂ ਅਸੀਂ ਲੱਗਦਾ ਨਹੀਂ ਵੀ ਇਸ ਵਾਰ ਜਿਹੜਾ ਦਸੰਬਰ ਆਉਣ ਵਾਲਾ ਹੈਗਾ ਜਦ ਕਿ ਕਿੰਨੇ ਦਿਨ ਜਿਹੜਾ ਹੋਰ ਹੈ ਝੋਨੇ ਦੀ ਖਰੀਦ ਦਾ ਜਿਹੜਾ ਸੀਜ਼ਨ ਚੱਲ ਸਕਦਾ ਦੇਖੋ ਪਿਲੇ ਸਾਲ ਹੁਣ ਤੱਕ ਲਗਭਗ ਮੰਡੀਆਂ ਫ੍ਰੀ ਹੋ ਜਾਂਦੀਆਂ ਸੀਗੀਆਂ ਪਰ ਇਸ ਵਾਰੀ ਸੀਜ਼ਨ ਚੱਲਿਆ ਲੇਟ ਸੀਗਾ ਸਾਡੇ ਕੋਲ ਐਂ ਲਾਲ ਵੀ ਘੱਟੋ ਘੱਟ 7-8 ਦਿਨ ਜਾਂ 10 ਦਿਨ ਦੇ ਕਰੀਬ ਹੀ ਲੇਟ ਦੀ ਵੀ ਲੈ ਸਕਦੇ ਮੁਕਾਬਲੇ ਤੇ ਉਹੀ ਜਿਹੜਾ ਗਏ ਹੁਣ ਡਿਲੇ ਪੈ ਰਿਹਾ 10 ਨਾਲ ਉਹੀ ਅਸੀਂ ਇੰਗੇਗਾ ਕਰੀਦ ਲੇਟ ਹੋਣ ਦਾ ਕਾਰਨ ਕਿਸਾਨਾਂ ਨੂੰ ਨੁਕਸਾਨ ਨਹੀਂ ਹੁੰਦਾ ਪਰ ਉਹ ਤੋਂ ਧੁੰਦ ਜਿਵੇਂ ਪਿਛਲੇ 3-4 ਦਿਨ ਕਾਫੀ ਸੀਮਟ ਕੱਟੀ ਹੈ ਵੀ ਮੌਸਮ ਦੇ ਵਿੱਚ ਠੰਡ ਕੋਣ ਨਾਲ ਨਮੀ ਦੀ ਮਾਤਰਾ ਵੀ ਸਹੀ ਨਹੀਂ ਆਉਂਦੀ ਨਹੀਂ ਇਹ ਤਾਂ ਸੋ ਸੀਜ਼ਨ ਹੀ ਲੇਟ ਆ ਪਿਲੀ ਵਾਰੀ ਜਿ ਤੋਂ ਨਾ ਪਹਿਲਾਂ ਪੱਕਿਆ ਇਸੇ ਲੇਟ ਪੱਕਿਆ ਗਿਆ ਬਾਕੀ ਇਸ ਠੰਡ ਵੀ ਤਾਂ ਲੇਟ ਪਈ ਹੈ ਆਪਣੀ ਉਸੇ ਨਾਲ ਹੀ ਇਹ ਸੀਜ਼ਨ ਡੇਟ ਚੱਲਿਆ ਹੋਵੇ ਪਹਿਲਾਂ ਠੰਡ ਆਪਣੀ ਸ਼ੁਰੂ ਹੁੰਦੀ ਜੇ ਅਪਦੇਸ਼ਾਰੀ ਵੇਲੇ ਹੁੰਦੀ ਸੀਗੀ ਹੁਣ ਹੌਲੀ-ਹੌਲੀ ਹੁਣ ਠੰਡ ਹਜੇ ਦੋ ਦਿਨਾਂ ਪਹਿਨ ਲੱਗੀ ਹੈਗੀ ਪਹਿਲਾਂ ਗਰਮੀ ਸੀਗੀ ਲੱਗਦਾ ਹੈ ਵੀ ਜਿਵੇਂ ਹੁਣ ਖਰੀ ਚੱਲ ਰਹੀ ਹੈ ਆਪਾਂ ਪਿ ਤੁਹਾਨੂੰ ਮੇਰੇ ਕੋ ਭੇਂਡਾ ਕਮੇਟੀ ਦਾ ਡਾਟਾ ਆ ਗਿਆ ਭੇਂਡਾ ਕਮੇਟੀ ਦੇ ਦਿੱਤਾ ਕੋਈ ਪਰਸੈਂਟੇਜ ਨੂੰ ਘੱਟ ਦੀ ਲੱਗ ਰਹੀ ਹੈਗੀ ਜਿਲ੍ਹੇ ਦਾ ਮੇਰੇ ਕੋ ਹੈਂ ਡਾਟਾ ਜੋਸਾ ਜਿਲ੍ਹੇ ਦੇ ਵਿੱਚ ਜਿਹੜੇ ਪਹੁੰਚੀ ਆਪਾਂ